ਕਿੱਡੇ ਬੇਸ਼ਰਮ ਤੇ ਕਿੱਡੇ ਨਖਿੱਧ ਲੋਕ ਹੋਣਗੇ ਜਿਹੜੀਆਂ ਆਪਦੀਆਂ ਧੀਆਂ ਨੂੰ ਕਹਿੰਦੇ ਆ, "ਜਾ ਜਾ ਕੁੜੀਏ, ਵੀਡੀਓ ਬਣਾ, ਸਾਨੂੰ ਚਾਰ ਪੈਸੇ ਕਮਾ ਕੇ ਲਿਆ ਕੇ ਦੇ।" ਤੇ ਧੀ ਕੀ ਕਰਦੀ ਆ? ਧੀ ਕਿਤੇ ਇੱਥੋਂ ਆਪਦੀ ਬਰਾ ਦੀਆਂ ਇੱਥੋਂ ਲੜੀਆਂ ਜਿਹੀਆਂ ਦਿਖਾ ਦਿੰਦੀ ਆ, ਕਦੇ ਮਾੜਾ ਜਿਹਾ ਆਪਦਾ ਪਿੱਛਾ ਦਿਖਾ ਦਿੰਦੀ ਆ ਤੇ ਧੀ ਵਾਇਰਲ ਹੋ ਜਾਂਦੀ ਆ। ਧੀ ਨੂੰ ਫਿਰ ਚਾਰ ਪੈਸੇ ਆਉਣ ਲੱਗ ਜਾਂਦੇ ਆ। ਜਦੋਂ ਪੈਸੇ ਆਉਣ ਲੱਗ ਜਾਂਦੇ ਆ ਤੇ ਉਦੋਂ ਜਿਹੜੇ ਉਹ ਮਾਪੇ ਆ, ਕੁੜੀਆਂ ਦੇ ਮਾਂ ਪਿਓ ਜਿਹੜੀਆਂ ਗੰਦ ਪਾਉਂਦੀਆਂ, ਉਹਨਾਂ ਦੇ ਇੱਥੇ ਪੱਟੀ ਲੱਗ ਜਾਂਦੀ ਆ ਕਾਲੀ। ਉਹਨਾਂ ਨੂੰ ਕੁਛ ਨਹੀਂ ਦਿਸਦਾ, ਉਹਨਾਂ ਨੂੰ ਸਿਰਫ ਇੱਥੇ ਡਾਲਰ ਦੇ ਸਾਈਨ ਦਿਸਦੇ ਆ ਵੀ ਆ ਪੈਸੇ ਆਉਂਦੇ ਆ, ਬਸ that's it, ਇਹਦੂੰ ਉੱਤੇ ਕੁਛ ਨਹੀਂ। ਪਰ ਮੈਂ ਟੋਟਲੀ ਲਾਹਨਤ ਦੇਣੀ ਚਾਹੁੰਦਾ ਉਹ ਮਾਪਿਆਂ ਨੂੰ, ਉਹ ਮਾਵਾਂ ਨੂੰ, ਉਹ ਪਿਓਵਾਂ ਨੂੰ, ਜਿਨ੍ਹਾਂ ਨੂੰ ਪਤਾ ਕਿ ਸਾਡੀਆਂ ਕੁੜੀਆਂ ਗੰਦ ਪਾ ਰਹੀਆਂ, ਸਾਡੀਆਂ ਕੁੜੀਆਂ ਦੀਆਂ ਵੀਡੀਓ ਕੋਈ ਸੇਧ ਦੇਣ ਵਾਲੀਆਂ ਨਹੀਂ, ਸਾਡੀਆਂ ਕੁੜੀਆਂ ਦੀਆਂ ਵੀਡੀਓ ਅੱਗੇ ਪਿੱਛੇ ਤੋਂ ਹੀ ਸਟਾਰਟ ਹੁੰਦੀਆਂ। ਸਾਰੇ ਮਾਪਿਆਂ ਨੂੰ ਜਿਹੜਿਆਂ ਨੂੰ ਪਤਾ ਨਾ ਇਹ ਚੀਜ਼ਾਂ, ਤੇ ਫੇਰ ਵੀ ਜਿਵੇਂ ਉਹ ਕਬੂਤਰ ਜਿਵੇਂ ਅੱਖਾਂ ਮੀਚ ਲੈਂਦਾ ਬਿੱਲੀ ਨੂੰ ਵੇਖ ਕੇ, ਉਹ ਚੀਜ਼ ਹੋਈ ਪਈ ਆ, ਤੇ ਫਿਰ ਤੁਹਾਡੇ ਤੋਂ ਘਟੀਆ ਤੇ ਤੁਹਾਡੇ ਤੋਂ ਨਖਿੱਧ ਬੰਦਾ ਕੋਈ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹ ਬੰਦੇ ਤੱਕ ਪਹੁੰਚਾਓ ਜਿਨ੍ਹਾਂ ਦੇ ਘਰ ਦੀ ਧੀ ਵੀਡੀਓ ਪਾਉਂਦੀ ਆ ਤੇ ਵੀਡੀਓ ਕੋਈ ਕੰਟੈਂਟ ਨਹੀਂ, ਇਹ ਬਸ ਆਪਦੇ ਸਿਰਫ ਤੇ ਸਿਰਫ ਆਪਦੇ ਅੱਗੇ ਪਿੱਛੇ ਦਿਖਾਉਂਦੀ ਆ। ਲਾਹਨਤ ਇਹੋ ਜਿਹਾ। ਮੈਂ ਥੱਲੇ ਕੁਛ ਕੁ ਫੋਟੋਆਂ ਲਾਈਆਂ ਵੀ ਇਹਨਾਂ ਦੇ, ਮੈਂ ਆ ਜਿਹੜੀ ਕੁੜੀ ਆ ਥੱਲੇ, ਭੋਰਾ ਕੁ ਬੱਚੀ ਆ ਇਹ, ਇਹਦੀ ਕੀ ਉਮਰ ਆ? ਸੋਚ ਕੇ ਦੇਖੋ ਇਹਦੀ ਉਮਰ ਕਿੰਨੀ ਹੋਊਗੀ। ਤੇ ਇਹ ਵੀ ਇਹਦੀ ਮੈਂ ਕੁਦਰਤੀ ਨਾ ਇਹਦੀ ਵੀਡੀਓ ਆ ਗਈ ਸਾਹਮਣੇ। ਕੀ ਯਾਰ ਇਹਦੇ ਮਾਪੇ ਜਿਹੜੇ ਆਪਦੀ ਕੁੜੀ ਨੂੰ ਯਾਰ ਕੀ 14-15 ਸਾਲਾਂ ਦੀ ਹੈਗੀ ਆ ਤੇ ਗੀਤ ਲਾ ਕੇ ਤੇ ਗੱਲਾਂ ਜਿਵੇਂ ਉਹ ਨਹੀਂ ਕੁੜੀਆਂ ਮੀਤੀ ਮੂਤੀ ਵਰਗੀਆਂ, ਉਹਨਾਂ ਵਾਂਗੂ ਬਸ ਉਹ ਲਾਈਨ ਤੇ ਚੱਲ ਪੈਣਾ ਇਹਨਾਂ ਨੇ। ਜਦੋਂ ਇਹ ਵੇਖ ਲੈਂਦੀਆਂ ਕਿ ਸਾਡੀ ਆਈਡਲ ਦੇ ਇੰਨੇ ਫੋਲੋਅਰ ਆ ਤੇ ਅਸੀਂ ਵੀ ਕਰਗੇ, ਉਹ ਵੀਡੀਓ ਦੇ ਵਿੱਚ ਆਪਦਾ ਅੱਗਾ ਪਿੱਛਾ ਦਿਖਾਉਂਦੀ ਆ, ਅਸੀਂ ਵੀ ਦਿਖਾਈਏ। ਤੇ ਲਾਹਨਤ ਤਾਂ ਮਾਪਿਆਂ ਤੇ ਆ ਜਿਹੜੇ ਇਹੋ ਜਿਹੀਆਂ। ਆ ਕੁੜੀ ਦੀ ਉਮਰ ਕੀ ਹੈ ਯਾਰ, ਨਲੀ ਹਜੇ ਇਹਨਾਂ ਨੂੰ ਪੂੰਝਣੀ ਨਹੀਂ ਆ ਮਤਲਬ ਆਉਂਦੀ, ਤੇ ਇਹ ਕੁੜੀਆਂ ਸੋਸ਼ਲ ਮੀਡੀਆ ਤੇ ਆ ਗਈਆਂ। ਤੇ ਸੋਸ਼ਲ ਮੀਡੀਆ ਤੇ ਆ ਵੀ ਕਿਹੜੇ ਤਰੀਕੇ ਨਾਲ ਗਈਆਂ? ਗੰਦ ਪਾਉਣ ਦੇ ਤਰੀਕੇ ਨਾਲ। ਬਸ ਵੀ ਪਤਾ ਨਾ ਇਹ ਸੌਖਾ ਜਿਹਾ ਰਾਹ ਹੈਗਾ ਬਈ ਆ ਜਿਹੜਾ ਕੁੜੀਆਂ ਲਈ ਤਾਂ ਜਮਾਂ ਹੀ ਸੌਖਾ। ਮੈਂ ਡਾਇਰੈਕਟ ਗੱਲ ਕਹਿਣਾ, ਜਿਹਨੇ ਗੁੱਸਾ ਕਰਨਾ ਕਰ ਲੇ, ਜੇ ਨਹੀਂ ਜਿਵੇਂ ਜਿੱਥੇ ਮਰਜ਼ੀ ਹੈ ਨਾ। ਕੁੜੀਆਂ ਲਈ ਸਭ ਤੋਂ ਸੌਖਾ ਅੱਜ ਦੇ ਸਮੇਂ ਦੇ ਵਿੱਚ ਵਾਇਰਲ ਹੋਣਾ ਕੁੜੀਆਂ ਦੇ ਲਈ। ਤੇ ਇਸੇ ਕਰਕੇ 13-13, 14-14, ਜਿਵੇਂ ਬਾਬਾ ਨਾਨਕ ਨਹੀਂ ਕਹਿ ਗਿਆ ਸੀ ਵੀ 13 ਸਾਲਾਂ ਦੀ ਕੁੜੀਆਂ ਦੇ ਜਵਾਕ ਹੋਣ ਲੱਗ ਜਾਣਗੇ ਤੇ ਗਾਵਾਂ ਰੂੜੀਆਂ ਤੇ ਫਿਰਨਗੀਆਂ, ਤੇ ਉਹ ਚੀਜ਼ਾਂ ਚੱਲ ਹੀ ਰਹੀਆਂ। ਕੀ ਆ ਉਹਦੇ ਵਿੱਚ? ਕੁੜੀਆਂ 13 ਕੀ 10-10 ਸਾਲਾਂ ਦੀਆਂ ਦੇ ਤੇ ਕੇਸ ਸਾਹਮਣੇ ਆਏ ਆ ਜਿਨ੍ਹਾਂ ਦੇ ਜਵਾਕ ਠਹਿਰ ਜਾਂਦੇ ਆ। ਤੇ ਲਾਹਨਤ ਇਹ 'ਚ ਕੀ ਦਾ, ਇਹ 'ਚ ਕਸੂਰ ਆ ਸਾਰਾ ਮਾਪਿਆਂ ਦਾ। ਮਾਪਿਆਂ ਦਾ ਕਸੂਰ ਇਹ ਆ ਕਿ ਤੁਸੀਂ ਵੇਖੋ ਯਾਰ, ਤੁਹਾਡੀ ਧੀ ਹੁਣ ਇਹਨੂੰ ਨਲੀ ਤਾਂ ਪੂੰਝਣੀ ਨਹੀਂ ਆਉਂਦੀ, ਵੀਡੀਓ ਪਾਉਣ ਆ ਗਈ ਆ। ਇਹਦੇ ਮਾਪਿਆਂ ਨੂੰ ਕਿਤੇ ਪਤਾ ਨਹੀਂ ਹੋਣਾ ਮੇਰੀ ਮਤਲਬ ਕੁੜੀ ਕੀ ਕਰਦੀ ਪਈ ਆ। ਤੇ ਜੇ ਤੁਹਾਡੇ ਮਾਪਿਆਂ ਨੂੰ ਪਤਾ ਵੀ ਕੁੜੀ ਕੀ ਕਰਦੀ ਪਈ ਆ ਤੇ ਫੇਰ ਵੀ ਦੇਖੀ ਜਾਂਦੇ ਆ, ਫਿਰ ਤੁਹਾਡੇ ਤੋਂ ਨਖਿੱਧ ਬੰਦਾ ਹੀ ਕੋਈ ਨਹੀਂ ਯਾਰ। ਉਦੋਂ ਗੁੱਸਾ ਚੜ੍ਹਦਾ ਵੀ ਸਾਡੇ ਪੰਜਾਬ ਦੇ ਜਿਹੜੇ ਪੇਰੈਂਟਸ ਆ, ਉਹ ਆਪਦੀਆਂ ਧੀਆਂ ਨੂੰ ਰੋਕ ਕਿਉਂ ਨਹੀਂ ਰਹੇ ਯਾਰ? ਉਹ ਆਪਦੀਆਂ ਧੀਆਂ ਨੂੰ ਧੱਕਾ ਕਾਹਤੋਂ ਦੇ ਰਹੇ ਆ ਸੋਸ਼ਲ ਮੀਡੀਆ 'ਚ ਵੀ ਜਾ ਵੀ ਪੈਸੇ ਕਮਾ? ਸੋ ਮਾੜਾ ਜਿਹਾ ਨਾ ਇਹ ਚੀਜ਼ਾਂ ਦਾ ਅਕਲ ਨੂੰ ਹੱਥ ਮਾਰੋ, ਇਹ ਚੀਜ਼ਾਂ 'ਚ ਕੁਛ ਨਹੀਂ ਗਾ। ਤੇ ਪਰ ਆਹ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਯੂਟਿਊਬ ਤੇ ਆਈ ਜਾਂਦੀਆਂ ਤੇ ਅੱਗੇ ਪਿੱਛੇ ਦਿਖਾਉਣ ਕਰਕੇ ਵੀ ਸਾਨੂੰ ਚਾਰ ਫੋਲੋਅਰ ਗੇਨ ਹੋਣ, ਕੁਛ ਨਹੀਂ ਰੱਖਿਆ। ਜਦੋਂ ਉਮਰ ਗਾਂਹ ਲੰਘ ਜੂਗੀ ਨਾ, ਉਦੋਂ ਸੋਚੋਗੇ। ਨੈੱਟ ਤੋਂ ਚੀਜ਼ ਬਾਅਦ ਚੋਂ ਜਾਣੀ ਤਾਂ ਹੈ ਨਹੀਂ ਕਿਤੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਬਾਕੀ ਰੱਬ ਰਾਖਾ।